ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹ ਬਾਗ ਉੱਜੜ ਜਾਂਦੇ ਆ, ਉਹ ਬਾਗ ਨਹੀਂ ਬਸਦੇ। ਤਾਂ ਸਾਡੇ ਮਾਲੀ ਹੀ ਬੇਈਮਾਨ ਹੋ ਗਏ, ਪੰਜਾਬ ਦਾ ਬਾਗ ਤਾਂ ਉੱਜੜਨਾ ਹੀ ਸੀ। ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕਟ ਜਾਂਦੇ ਹੋਣ, ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ, ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ, ਮੇਰਾ ਜਿਗਰੀ ਯਾਰ। ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹ ਬਾਗ ਉੱਜੜ ਜਾਂਦੇ ਆ, ਉਹ ਬਾਗ ਨਹੀਂ ਬਸਦੇ। ਤਾਂ ਸਾਡੇ ਮਾਲੀ ਹੀ ਬੇਈਮਾਨ ਹੋ ਗਏ, ਪੰਜਾਬ ਦਾ ਬਾਗ ਤਾਂ ਉੱਜੜਨਾ ਹੀ ਸੀ। ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ, ਹਰੇਕ ਕਸਬੇ ਦਾ, ਹਰੇਕ ਮਹੱਲੇ ਦਾ, ਹਰੇਕ ਵਾਰਡ ਦਾ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਮਾਲੀ ਮਾਲੀ ਬਣਾਉਣਾ ਚਾਹੁੰਦੇ ਹਾਂ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ, ਪੁਲਿਸ ਤੁਹਾਡੀ ਹੈਲਪ ਕਰੂਗੀ। ਮਾਲੀ ਬਣੋ, ਸਾਂਭੋ ਆ ਬੂਟਿਆਂ ਨੂੰ, ਆ ਕੋਮਲ ਬੂਟਿਆਂ ਨੂੰ ਸਾਂਭੋ, ਨਹੀਂ ਤਾਂ ਦਾਤੀਆਂ ਲਈ ਫਿਰਦੇ ਆ, ਜੜਾਂ 'ਚ ਦਾਤੀਆਂ ਪਾਉਣ ਨੂੰ ਫਿਰਦੇ ਆ। ਸ਼ੁਕਰ ਹੈ ਕਿ ਉਹ ਪਾਵਰ 'ਚ ਨਹੀਂ ਹੈਗੇ, ਉਹਨਾਂ ਨੂੰ ਅਸੀਂ ਸਾਂਭ ਲਾਂਗੇ, ਤੁਸੀਂ ਪਿੰਡਾਂ ਨੂੰ ਸਾਂਭੋ, ਬੱਚਿਆਂ ਨੂੰ। ਇੱਕ ਉਮਰ ਤੱਕ ਬਸ, ਜਦੋਂ ਇਹ ਸਮਝ ਗਏ, ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ 'ਚ ਚਲੇ ਜਾਣਗੇ। ਬਾਈ ਧੰਨਵਾਦ। ਸੋ ਵੀਰੋ, ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹ ਬਾਗ ਉੱਜੜ ਜਾਂਦੇ ਆ, ਉਹ ਬਾਗ ਨਹੀਂ ਬਸਦੇ। ਤਾਂ ਸਾਡੇ ਮਾਲੀ ਹੀ ਬੇਈਮਾਨ ਹੋ ਗਏ, ਪੰਜਾਬ ਦਾ ਬਾਗ ਤਾਂ ਉੱਜੜਨਾ ਹੀ ਸੀ। ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕਟ ਜਾਂਦੇ ਹੋਣ, ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ, ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ, ਮੇਰਾ ਜਿਗਰੀ ਯਾਰ। ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹ ਬਾਗ ਉੱਜੜ ਜਾਂਦੇ ਆ, ਉਹ ਬਾਗ ਨਹੀਂ ਬਸਦੇ। ਤਾਂ ਸਾਡੇ ਮਾਲੀ ਹੀ ਬੇਈਮਾਨ ਹੋ ਗਏ, ਪੰਜਾਬ ਦਾ ਬਾਗ ਤਾਂ ਉੱਜੜਨਾ ਹੀ ਸੀ।
ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ, ਹਰੇਕ ਕਸਬੇ ਦਾ, ਹਰੇਕ ਮਹੱਲੇ ਦਾ, ਹਰੇਕ ਵਾਰਡ ਦਾ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਮਾਲੀ ਮਾਲੀ ਬਣਾਉਣਾ ਚਾਹੁੰਦੇ ਹਾਂ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ, ਪੁਲਿਸ ਤੁਹਾਡੀ ਹੈਲਪ ਕਰੂਗੀ। ਮਾਲੀ ਬਣੋ, ਸਾਂਭੋ ਆ ਬੂਟਿਆਂ ਨੂੰ, ਆ ਕੋਮਲ ਬੂਟਿਆਂ ਨੂੰ ਸਾਂਭੋ, ਨਹੀਂ ਤਾਂ ਦਾਤੀਆਂ ਲਈ ਫਿਰਦੇ ਆ, ਜੜਾਂ 'ਚ ਦਾਤੀਆਂ ਪਾਉਣ ਨੂੰ ਫਿਰਦੇ ਆ। ਸ਼ੁਕਰ ਹੈ ਕਿ ਉਹ ਪਾਵਰ 'ਚ ਨਹੀਂ ਹੈਗੇ, ਉਹਨਾਂ ਨੂੰ ਅਸੀਂ ਸਾਂਭ ਲਾਂਗੇ, ਤੁਸੀਂ ਪਿੰਡਾਂ ਨੂੰ ਸਾਂਭੋ, ਬੱਚਿਆਂ ਨੂੰ। ਇੱਕ ਉਮਰ ਤੱਕ ਬਸ ਜਦੋਂ ਇਹ ਸਮਝ ਗਏ, ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ 'ਚ ਚਲੇ ਜਾਣਗੇ। ਬਾਈ ਧੰਨਵਾਦ। ਸੋ ਵੀਰੋ।